ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Libaas a Khass ਤੇ। ਅੱਜ ਪਾਰਟੀ ਵੀਅਰ ਸੂਟ ਆਪਣੇ ਰੈਡੀ ਹੋਇਆ, ਤੁਹਾਡੇ ਨਾਲ ਸ਼ੋਕੇਸ ਕਰਾਂਗੇ। ਇਹ ਆਪਣੇ ਕੋਲੇ ਫਸਟ ਸੂਟ ਕਾਟਨ ਦਾ ਹੈ। ਸ਼ਰਟ ਚਿਕਨ ਦੀ ਆ, ਉੱਪਰ ਵਰਕ ਹੋਇਆ, ਪੈਚ ਦਿੱਤਾ ਘੇਰੇ ਤੇ ਸਲਵਾਰ ਵਾਲਾ, ਔਰ ਬਾਜੂ ਤੇ ਵੀ ਪੈਚ ਦੇ ਕੇ ਆਪਾਂ ਲੇਸ ਦਿੱਤੀ ਆ। ਸ਼ਰਟ ਦੇ ਫਰੰਟ ਤੇ ਵਰਕ ਹੋਇਆ ਔਰ ਸਲਵਾਰ ਇਹਦੇ ਨਾਲ ਪ੍ਰਿੰਟਡ ਰਹੂਗੀ, ਨੀਚੇ ਲੇਸ ਦਿੱਤੀ ਆ। ਬਹੁਤ ਸੋਹਣਾ ਸੂਟ ਕੰਬੀਨੇਸ਼ਨ ਹੈ ਇਹਦਾ। ਇਹ ਨੈਕਲਾਈਨ ਬਣੀ ਆ। ਨੈਕਲਾਈਨ ਅਸੀਂ ਤੁਹਾਨੂੰ ਸਟਿਚਿੰਗ ਦੇ ਅਕੋਰਡਿੰਗ ਬਣਾ ਕੇ ਦੇਵਾਂਗੇ। ਔਰ ਦੁਪੱਟਾ ਇਹਦਾ check dupatta, muslin, tie and dye ਕਰਕੇ ਫੋਰ ਸਾਈਡ ਪੱਲੇ ਤੇ ਲੇਸ ਦਿੱਤੀ ਹੋਈ ਆ। ਬਹੁਤ ਸੋਹਣਾ ਕਲਰ ਹੈ, ਸਮਰ ਲਈ ਬਹੁਤ ਸੋਹਣਾ ਸਟੱਫ ਹੈ ਇਹ ਔਰ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਚੈੱਕ ਕਰ ਸਕਦੇ ਤੁਸੀਂ, ਵਰਕ ਬਹੁਤ ਫਿਨਿਸ਼ਿੰਗ ਨਾਲ ਹੋਇਆ ਇਹਦਾ। ਇਹ ਸਾਡੇ ਤੋਂ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ, ਐਜ਼ it is ਵੀ ਲੈ ਸਕਦੇ ਹੋ। ਬਹੁਤ ਸੋਹਣਾ ਵਰਕ ਹੋਇਆ ਉੱਪਰ। ਨੈਕਸਟ ਸੂਟ ਰਸਟ ਔਰੇਂਜ ਤੇ ਹੈ, ਇਹ ਸ਼ਿਮਰ ਤੇ ਬਣਿਆ ਹੋਇਆ ਹੈ, ਪਾਰਟੀ ਵੀਅਰ ਸੂਟ ਹੈ ਇਹ। ਇਹ ਆਪਣੇ ਆਸਟ੍ਰੇਲੀਆ ਤੋਂ ਕਲਾਇੰਟ ਹੈ, ਉਹਨਾਂ ਨੇ ਰੈਡੀ ਕਰਵਾਇਆ ਹੈ। ਤੁਸੀਂ ਸਾਨੂੰ ਆਪਣਾ ਡਿਜ਼ਾਈਨ ਦੇ ਕੇ ਵੀ ਸੂਟ ਰੈਡੀ ਕਰਵਾ ਸਕਦੇ ਹੋ, ਪਾਰਟੀ ਵੀਅਰ ਵੀ ਕਰਵਾ ਸਕਦੇ ਹੋ। ਇਹਦੀ ਬਾਜੂ ਹੈਵੀ ਆ। ਵਿੱਚ ਥ੍ਰੈਡ ਦਾ ਟੱਚ ਦਿੱਤਾ ਹੋਇਆ ਆਪਾਂ ਰਾਣੀ ਕਲਰ ਦਾ, ਔਰ ਫਰੰਟ ਤੇ ਬੂਟੀ ਬਣੀ ਹੈ ਇਹਦੇ ਸ਼ਰਟ ਦੇ, ਔਰ ਬਹੁਤ ਸੋਹਣੀ ਲੇਸ ਦਿੱਤੀ ਹੋਈ ਆ। ਪਾਰਟੀ ਵੀਅਰ ਸੂਟ ਰਹੂਗਾ ਇਹ। ਔਰ ਇਹਦੀ ਸਲਵਾਰ ਹੈ ਜਿਹੜੀ ਉਹ ਹੈਵੀ ਆ ਵਰਕ, ਬਾਜੂ ਤੇ ਵੀ ਹੈਵੀ ਵਰਕ ਆ ਔਰ ਸਲਵਾਰ ਤੇ ਵੀ ਹੈਵੀ ਵਰਕ ਆ। ਔਰ ਇਹਦਾ ਦੁਪੱਟਾ ਗੋਲਡਨ ਲਾਈਨਿੰਗ ਔਰਗੈਂਜ਼ਾ ਦੁਪੱਟਾ, ਫੋਰ ਸਾਈਡ ਆਪਾਂ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ। ਪਾਰਟੀ ਵੀਅਰ ਸੂਟ ਹੈ ਇਹ, ਔਰੇਂਜ ਰਸਟ ਕਲਰ ਦੇ ਉੱਪਰ ਇਹ ਬਣਿਆ ਹੈ। ਤੁਸੀਂ ਇਹ ਸਾਡੇ ਤੋਂ ਹੋਰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ।
ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੈ। ਇਹ ਸੂਟ ਆਪਾਂ ਪਹਿਲਾਂ ਵੀ ਰੈਡੀ ਕੀਤਾ ਸੀ, ਹੁਣ ਕਾਟਨ ਤੇ ਦੁਬਾਰਾ ਰੈਡੀ ਹੋਇਆ ਹੈ। ਬਾਜੂ ਤੇ ਡਿਜ਼ਾਈਨ ਦਿੱਤਾ ਹੈ ਔਰ ਘੇਰੇ ਤੇ ਪਿੰਟਕਸ ਦੇ ਕੇ ਆਪਾਂ ਬਹੁਤ ਸੋਹਣਾ ਲੇਸ ਦਾ ਡਿਜ਼ਾਈਨ ਦਿੱਤਾ ਹੋਇਆ ਹੈ। ਬਾਟਮ ਤੇ ਵੀ ਜੁਆਇਨ ਲੇਸ ਦੇ ਕੇ ਸਟ੍ਰੇਟ ਸਲਵਾਰ ਦਿੱਤੀ ਆਪਾਂ ਇਹਦੀ। ਔਰ ਮਸਲੀਨ ਦਾ ਲਾਈਨਿੰਗ ਦੁਪੱਟਾ ਬਹੁਤ ਸੋਹਣਾ ਡਾਈ ਹੋਇਆ ਇਹ। ਫੋਰ ਸਾਈਡ ਆਪਾਂ ਇਹਦੇ ਉੱਤੇ ਲੇਸ ਦਿੱਤੀ ਹੋਈ ਹੈ। ਬੇਸ ਕਲਰ ਦੀ ਹਲਕੀ ਜਿਹੀ ਟੱਚ 'ਚ ਡਬਲ ਡਾਈ ਦੀ ਲੇਸ ਦਿੱਤੀ ਹੋਈ ਹੈ ਆਪਾਂ। ਔਰ ਇਹਦੀ ਨੈਕ ਲਾਈਨ ਵੀ ਬਣੀ ਹੋਈ ਹੈ। ਤੁਸੀਂ ਇਹ ਡਿਜ਼ਾਈਨ ਸਾਡੇ ਤੋਂ ਹੋਰ ਪ੍ਰਿੰਟ ਤੇ ਵੀ ਕਰਵਾ ਸਕਦੇ ਹੋ। ਸੂਟ ਆਰਡਰ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰਕੇ ਸੂਟ ਦੀ ਡਿਟੇਲ ਪਤਾ ਕਰ ਸਕਦੇ ਹੋ। ਵੀਡੀਓ ਵਾਚਿੰਗ ਲਈ thank you.